ਮੈਂ ਅਮਰਜੀਤ ਸਿੰਘ, ਪੁੱਤਰ ਸਰਦਾਰ ਗੁਰਦਿਆਲ ਸਿੰਘ, ਪਿੰਡ ਮਹਾਰਾਜ ਵਾਲਾ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ। ਇਹ ਇੱਕ ਪ੍ਰੈਸ ਕਾਨਫਰੰਸ ਮੈਂ ਕਰ ਰਿਹਾ। ਜਿਹੜੀ 19 ਤੋਂ ਲੈ ਕੇ 23 ਤੱਕ ਹੜ੍ਹ ਆਏ ਆ, ਉਹਨਾਂ ਦੇ ਵਿੱਚ ਮੈਨੂੰ ਕੁਛ ਖੁਫੀਆ ਪਤਾ ਲੱਗਾ ਸੀ ਵੀ ਬਹੁਤ ਜ਼ਿਆਦਾ ਘਪਲੇ ਹੋਏ ਆ। ਤੇ ਮੈਂ ਇੱਕ ਆਰਟੀਆਈ ਪਾਈ ਸੀਗੀ 23 ਦੇ ਵਿੱਚ, 2023 ਦੇ ਵਿੱਚ। ਉਸ ਆਰਟੀਆਈ ਦਾ ਵਿੱਚ ਖੁਲਾਸਾ ਹੋਇਆ ਵੀ ਜਿਹੜਾ ਜਾਣੀਆਂ ਤੇ ਜਾਣੀਆਂ ਚਾਹਲ ਤੋਂ ਬੰਨ੍ਹ ਟੁੱਟਾ ਸੀਗਾ, ਉਹਦੇ ਵਿੱਚ ਇਹਨਾਂ ਨੇ 6 ਕਰੋੜ 65 ਲੱਖ ਰੁਪਈਆ ਲਾਇਆ ਹੈ, ਜਦ ਕਿ ਉਹ ਸੰਤ ਬਲਵੀਰ ਸਿੰਘ ਸੀਚੇਵਾਲ ਬਾਬਾ ਜੀ ਨੇ ਬੰਨ੍ਹ ਬੰਨ੍ਹਿਆ ਸੀ। ਉਹ ਇਹਨਾਂ ਦੇ ਮੁਲਾਜ਼ਮਾਂ ਨੇ, ਡਰੇਨ ਵਿਭਾਗ ਦੇ ਮੁਲਾਜ਼ਮਾਂ ਨੇ, ਕੁਛ ਥੱਲੇ ਅਫਸਰਾਂ ਨੇ ਰਲ ਕੇ ਸਾਰਿਆਂ ਨੇ ਜਾਅਲੀ ਬਿੱਲ ਪਾ ਕੇ ਇਹਨੂੰ ਠੇਕੇਦਾਰਾਂ ਨੂੰ ਸ਼ੋਅ ਕਰਕੇ ਇਹਨਾਂ ਨੇ ਉਹ ਪੈਸਾ ਹੜੱਪ ਕੀਤਾ, ਜਿਹਦੇ ਵਿੱਚ 6 ਕਰੋੜ 65 ਲੱਖ ਰੁਪਈਆ ਇਹਨਾਂ ਨੇ ਆਪਦੇ ਸਾਈਨਾਂ ਥੱਲੇ ਦਿੱਤਾ ਮੈਨੂੰ ਲਿਖ ਕੇ ਵੀ ਆਹ ਹੈਗਾ। ਉਹ ਤੋਂ ਬਾਅਦ ਇਹਨਾਂ 23 ਦੀ ਇਨਫੋਰਮੇਸ਼ਨ ਨਹੀਂ ਦਿੱਤੀ ਮੈਨੂੰ, ਕਹਿੰਦੇ ਸਾਡੇ ਕੋਲੇ ਹੈ ਨਹੀਂ। ਉਹ ਤੋਂ ਬਾਅਦ ਇੱਕ ਮੈਂ ਆਰਟੀਆਈ ਉਹਦੇ ਵਿੱਚ ਜ਼ਿਕਰ ਕੀਤਾ ਸੀਗਾ ਵੀ ਹਰ ਸਾਲ ਜਿੱਦਾਂ 22 ਤੇ 23 ਦਾ ਵਿੱਚ ਕਿੰਨੇ ਪੈਸੇ ਹੜ੍ਹ ਦੀ ਰੋਕਥਾਮ ਲਈ ਆਏ ਆ ਮੇਨਟੇਨੈਂਸ ਵਾਸਤੇ, ਇਹ ਕਾਵਾਂ ਵਾਲੇ ਪੁਲ ਤੋਂ ਲੈ ਕੇ ਗਿੱਦੜਪਿੰਡੀ ਪੁਲ ਤੱਕ। ਇਹਨਾਂ ਨੇ ਮੈਨੂੰ ਦਿੱਤਾ ਵੀ 1 ਕਰੋੜ 6 ਲੱਖ ਰੁਪਈਆ ਮੇਨਟੇਨੈਂਸ ਵਾਸਤੇ ਆਇਆ, ਨਾ ਅਸੀਂ ਕਿਤੇ ਮਿੱਟੀ ਪਾਈ ਆ, ਨਾ ਅਸੀਂ ਕਿਤੇ ਨੋਚ ਲਾਈ ਆ, ਤੇ ਪੈਸਾ ਖਰਚ ਹੋ ਗਿਆ। ਪੈਸਾ ਕਿੱਥੇ ਖਰਚ ਹੋ ਗਿਆ? ਇਹ ਕੋਈ ਅਮਰਿੰਦਰ ਸਿੰਘ, ਕਾਰਜਕਾਰੀ ਇੰਜੀਨੀਅਰ ਜਲੰਧਰ ਨਿਕਾਸ ਮੰਡਲ ਜਲੰਧਰ, ਉਹਦੇ ਸਾਈਨਾਂ ਥੱਲੇ ਮੈਨੂੰ ਆਰਟੀਆਈ ਮਿਲੀ। 23 ਦੀ ਇਹਨਾਂ ਨੇ ਆਰਟੀਆਈ ਮੈਨੂੰ ਨਹੀਂ ਦਿੱਤੀ। ਉਹ ਤੋਂ ਬਾਅਦ ਮੈਂ 23 ਦੀ ਆਰਟੀਆਈ ਫੇਰ ਪਾਈ। 23 ਦੀ ਆਰਟੀਆਈ ਦੇ ਵਿੱਚ ਇਹਨਾਂ ਨੇ ਮੈਨੂੰ ਜਿਹੜਾ ਦੱਸਿਆ ਕਿ ਅਸੀਂ ਜਿਹੜਾ ਧੱਕਾ ਬਸਤੀ ਪਿੰਡ, ਉਹ ਗੱਟਾ ਮੁੰਡੀ ਕਾਸੂ ਦਾ ਪਿੰਡ ਆ, ਉਹਦੇ ਵਿੱਚ ਅਸੀਂ ਬੰਨ੍ਹ ਬੰਨ੍ਹਿਆ ਵਾ ਤੇ ਉਹਦੇ ਤੇ ਅਸੀਂ 3 ਕਰੋੜ 37 ਲੱਖ ਰੁਪਈਆ ਖਰਚ ਕੀਤਾ, ਜਦ ਕਿ ਉਹ ਵੀ ਬਾਬਾ ਜੀ ਨੇ ਬੰਨ੍ਹਿਆ ਤੇ ਲੋਕਾਂ ਨੇ ਮਿੱਟੀ ਲਿਆਂਦੀ, ਲੋਕਾਂ ਨੇ ਸੇਵਾ ਕੀਤੀ। ਖੁਦ ਸਾਡੇ ਜਿਹੜੇ ਉੱਥੇ ਜ਼ਿਮੀਂਦਾਰ ਸੀ, ਜਿਹੜੇ ਸਰਦੇ ਸੀ, ਉਹਨਾਂ ਨੇ ਵੀ ਪੈਸੇ ਦਿੱਤੇ ਉੱਥੇ ਬੰਨ੍ਹ ਬੰਨ੍ਹਣ ਵਾਸਤੇ। ਤੇ ਸਰਕਾਰ ਦੇ ਜਿਹੜਾ ਫੰਡ ਆਇਆ, ਇਹ ਕਿੱਧਰ ਗਿਆ? ਸਾਨੂੰ ਤੇ ਇਹਦਾ ਵੀ ਕੋਈ ਪਤਾ ਲੱਗਦਾ ਵੀ ਕਿੱਥੇ ਇਹਨਾਂ ਨੇ ਖਰਚ ਕੀਤਾ, ਕਿੱਥੇ ਨਹੀਂ ਕੀਤਾ। ਇੱਕ ਆ ਗਏ। ਉਹ ਤੋਂ ਬਾਅਦ ਇੱਕ ਵੇਈਂ ਦਾ ਬੰਨ੍ਹ, ਚਿੱਟੀ ਵੇਈਂ ਦਾ ਬੰਨ੍ਹ ਗਿੱਦੜਪਿੰਡੀ ਸਾਈਡ ਨੂੰ ਟੁੱਟਾ ਸੀ, ਉਹਦੇ ਵਿੱਚ ਵੀ 51 ਲੱਖ ਰੁਪਈਆ ਇਹ ਸ਼ੋਅ ਕਰੀ ਜਾਂਦੇ ਆ, ਜਦ ਕਿ ਉਹ ਮਹਿਕਮੇ ਦੇ ਆਉਣ ਤੋਂ ਪਹਿਲਾਂ ਹੀ ਜਦੋਂ ਹੜ੍ਹ ਆਇਆ 4 ਦਿਨ ਚ ਵੱਜ ਗਿਆ, ਉਹ ਵੀ ਬਾਬਾ ਜੀ ਨੇ ਬੰਨ੍ਹਿਆ ਤੇ ਲੋਕਾਂ ਨੇ ਬੰਨ੍ਹਿਆ। ਉਹ ਪੈਸਾ ਕਿੱਥੇ ਗਿਆ? ਇਸ ਕਰਕੇ ਇਹਦਾ ਜਿਹੜਾ ਜੋ ਡਰੇਨ ਵਿਭਾਗ ਆ, ਇਹ ਸਾਰੇ ਹੀ ਇਹਦੀ ਜਾਣਕਾਰੀ, ਇਹਦੀ ਜਾਂਚ ਕਰਨ ਵਾਸਤੇ ਮੈਂ ਇੱਕ ਐਪਲੀਕੇਸ਼ਨ ਪਾਈ ਸੀ।
ਜਿਹੜੀ ਮੈਂ ਮੁੱਖ ਮੰਤਰੀ ਪੰਜਾਬ, ਪ੍ਰਿੰਸੀਪਲ ਸੈਕਟਰੀ ਸਾਹਿਬ ਜਲ ਸਰੋਤ ਪੰਜਾਬ, ਮਾਨਯੋਗ ਇੰਜੀਨੀਅਰ ਵਿਜੀਲੈਂਸ ਅਤੇ ਕੁਆਲਿਟੀ ਇੰਸ਼ੋਰੈਂਸ 18 ਸੈਕਟਰ ਚੰਡੀਗੜ੍ਹ ਤੇ ਮਾਨਯੋਗ ਡੀਸੀ ਸਾਹਿਬ ਨੂੰ, ਜਿਹਦੇ ਵਿੱਚ ਮੈਨੂੰ ਕੋਈ ਇੱਕ ਇਹਨਾਂ ਦਾ ਰਿਪਲਾਈ ਆਇਆ, ਕੋਈ ਮਹਿਕਮਾ ਇਹਨਾਂ ਦਾ ਹੀ ਆਪਦਾ ਹੀ ਮਹਿਕਮਾ ਵਾ, ਕਾਰਜਕਾਰੀ ਇੰਜੀਨੀਅਰ ਚੌਕਸੀ ਅਤੇ ਕੁਆਲਿਟੀ ਇੰਸ਼ੋਰੈਂਸ ਮੰਡਲ ਹੁਸ਼ਿਆਰਪੁਰ, ਜੋ ਕਿ ਇਹਨਾਂ ਦਾ ਹੀ ਮਹਿਕਮਾ ਵਾ, ਉਹਨੂੰ ਇਨਕੁਆਇਰੀ ਭੇਜ ਦਿੱਤੀ ਹੈ। ਉਹ ਮੈਨੂੰ ਕਹਿੰਦੇ ਵੀ ਤੂੰ ਹੁਸ਼ਿਆਰਪੁਰ ਆ, ਅਸੀਂ ਨਹੀਂ ਇੱਥੇ ਆ ਸਕਦੇ, ਤੇ ਸਾਨੂੰ ਇੱਕ ਐਫੀਡੇਵਿਟ ਦੇ ਵੀ ਜੋ ਮੈਂ ਬਲੇਮ ਲਾਈ ਆ ਸਹੀ ਆ। ਮੈਂ ਉਹਦਾ ਐਫੀਡੇਵਿਟ ਵੀ ਦੇ ਆਂਦਾ ਜੀ, ਉਹ ਮੈਂ ਰਿਸੀਵ ਵੀ ਇਹਨਾਂ ਨੂੰ ਕਰਾਤਾ ਜੀ। ਉਹ ਇਹਨਾਂ ਨੂੰ ਮੈਂ 16 ਤਰੀਕ ਨੂੰ ਰਿਸੀਵ ਕਰਾਤਾ ਜੀ, ਪਰ ਉਹਦੀ ਅਜੇ ਤੱਕ 16/8 ਆਈ, 16/8 ਜੀ, 16/8 ਨੂੰ ਮੈਂ ਰਿਸੀਵ ਕਰਾਇਆ ਤੇ ਉਹ ਵੀ ਉਹ ਤੋਂ ਬਾਅਦ ਇਹਨਾਂ ਦਾ ਕੋਈ ਇਨਫੋਰਮੇਸ਼ਨ ਨਹੀਂ ਮੈਨੂੰ ਆਈ ਵੀ ਕੀ ਕਰ ਰਹੇ ਆ।
16 ਕਿਹੜੀ? 16/24।
ਹਾਂਜੀ, ਜੇ ਮੈਂ ਕਾਲ ਕੀਤੀ ਤੇ ਕਹਿੰਦੇ ਜੀ ਸਾਡਾ ਐਕਸੀਅਨ ਬਦਲ ਗਿਆ, ਨਵਾਂ ਐਕਸੀਅਨ ਆਇਆ, ਉਹਦੇ ਧਿਆਨ 'ਚ ਆ, ਉਹਨੇ ਕੀ ਕਰਨਾ ਸਾਨੂੰ ਨਹੀਂ ਪਤਾ।
ਮਤਲਬ ਆਹ ਜਿਹੜੀ ਮੌਜੂਦਾ ਸਰਕਾਰ ਆ, ਇਸ 'ਚ ਵੀ ਤੁਹਾਨੂੰ ਕੋਈ ਨਿਆਂ ਨਹੀਂ ਮਿਲਿਆ?
ਨਹੀਂ, ਕੋਈ ਨਿਆਂ ਨਹੀਂ ਮਿਲਿਆ। ਇਹ ਸਰਕਾਰ ਦੇ ਵੀ ਬਸ ਮੈਂ ਤਾਂ ਦੇਖਦਾ ਵੀ ਵਾਅਦੇ ਖੋਖਲੇ ਹੀ ਆ। ਤੇ ਇੰਨਾ ਘਪਲਾ, ਇਹ ਤਾਂ ਮੈਂ ਕੁਛ ਹਿੱਸਾ ਇਹਦੇ ਵਿੱਚੋਂ ਕੱਢਿਆ ਜਿਹੜਾ ਮੈਨੂੰ ਜਾਣਕਾਰੀ ਸੀ। ਇਹਦਾ ਮਤਲਬ ਜੇ ਇਹਦੇ ਵਿੱਚ ਕਰੋੜਾਂ ਰੁਪਈਏ ਦਾ ਘਪਲਾ ਹੋ ਸਕਦਾ ਤੇ ਦਰਿਆ ਦੇ ਜਿੰਨੇ ਕੰਮ ਵੀ ਹੋਏ ਆ ਸਾਰਿਆਂ ਨੂੰ ਹੀ ਕਿਤੇ ਵਾਚਿਆ ਜਾਵੇ ਤੇ ਬਹੁਤ ਵੱਡਾ ਘਪਲਾ ਜਿਹੜਾ ਕੋਈ ਅਰਬਾਂ ਦੇ ਵਿੱਚ ਆ ਸਕਦਾ। ਮੰਗ ਇਹੀ ਹੈ ਵੀ ਇਹਨੇ ਮੈਨੂੰ ਜਿਹੜਾ ਮੈਂ ਇਹਦਾ ਘਪਲਾ ਕੱਢ ਕੇ ਇਹਦੀ ਦਰਖਾਸਤਾਂ ਦਿੱਤੀਆਂ, ਉਹ 'ਤੇ ਇਨਕੁਆਇਰੀ ਹੋਵੇ, ਜਿਹੜੇ ਇਹਦੇ ਵਿੱਚ ਮੁਲਾਜ਼ਮ ਜਾਂ ਕੋਈ ਅਫਸਰ ਕੋਈ ਵੀ ਇਹਦੇ ਵਿੱਚ ਇਨਵੋਲਵ ਆ, ਉਹਨਾਂ ਨੂੰ ਸਖਤ ਸਖਤ ਸਜ਼ਾਵਾਂ ਦਿੱਤੀਆਂ ਜਾਣ। ਜਿਹੜੀ ਸਰਕਾਰ ਦਾ ਪੈਸਾ ਇਹਨਾਂ ਨੇ ਹੜੱਪ ਕੀਤਾ, ਉਹ ਸਰਕਾਰ ਦੇ ਖਜ਼ਾਨੇ 'ਚ ਇਹਨਾਂ ਕੋਲ ਰਿਕਵਰ ਕਰਕੇ ਜਮ੍ਹਾਂ ਕਰਾਇਆ ਜਾਵੇ। ਕਿਉਂਕਿ ਮੈਨੂੰ ਬਹੁਤ ਚਿਰ ਹੋ ਗਿਆ ਇਸ ਕੰਮ ਦੇ ਪਿੱਛੇ ਲੱਗੇ ਨੂੰ, ਮੈਂ ਅੱਜ ਦਾ ਨਹੀਂ ਲੱਗਾ, ਮੈਂ ਘੱਟੋ ਘੱਟ ਵੀ ਦਰਿਆ ਦੇ ਵਾਸਤੇ 8-9 ਸਾਲ ਤੋਂ ਰੌਲਾ ਪਾ ਰਿਹਾ ਕਿ ਇਹਦੇ ਵਿੱਚ ਨਜਾਇਜ਼ ਕਬਜ਼ੇ ਹੋ ਰਹੇ ਆ, ਪਾਪੂਲਰ ਲੱਗ ਰਹੇ ਆ, ਛਪੈਦਾ ਲੱਗ ਰਿਹਾ, ਕਮਾਦ ਲੱਗ ਰਿਹਾ, ਜੋ ਕਿ ਇਹਦੇ ਐਕਟ ਦੇ ਵਿੱਚ ਆਉਂਦਾ ਕਿ ਉਹ ਨਹੀਂ ਲੱਗ ਸਕਦਾ। ਸਿਰਫ ਕਣਕ ਝੋਨੇ ਤੋਂ ਬਿਨਾਂ ਕੋਈ ਚੀਜ਼ ਨਹੀਂ ਬੀਜੀ ਜਾ ਸਕਦੀ ਇਹਦੇ ਵਿੱਚ। ਤੇ ਇਹਦੇ ਮਹਿਕਮੇ ਨੇ ਉੱਤੇ ਕੀ ਐਕਸ਼ਨ ਲਿਆ? ਮੈਂ ਖੁਦ ਇਹੋ ਜਿਹੇ ਪੁਆਇੰਟ ਦਿਖਾ ਸਕਦਾ ਜਿੱਥੇ ਇਹਨਾਂ ਦੀ ਮਹਿਕਮੇ ਦੀ ਬਦੌਲਤ ਇਸ ਟਾਈਮ ਬਲੌਕੇਜ ਹੋਈ ਆ, ਉਹਦਾ ਕਾਰਨ ਆ ਬੰਨ੍ਹ ਟੁੱਟਣੇ। ਮੁਲਾਜ਼ਮ ਆਉਂਦੇ ਗੱਡੀਆਂ ਦੇ ਵਿੱਚ ਆਉਂਦੇ ਆ, ਆਪਦੇ ਬੰਨਾਂ ਦੇ ਉੱਤੇ ਗੇੜਾ ਕੱਢਦੇ ਆ ਤੇ ਆਪਦੇ ਕੋਠੀਆਂ ਚੱਲ ਜਾਂਦੇ ਆ, ਦਫ਼ਤਰ ਏਸੀ ਚੱਲ ਜਾਂਦੇ ਆ। ਕਦੇ ਉਹਨਾਂ ਨੇ ਗਰਾਊਂਡ ਲੈਵਲ ਤੇ ਅੰਦਰ ਦਰਿਆ ਦੇ ਵਿੱਚ ਜਾ ਕੇ ਦੇਖਿਆ ਹੀ ਨਹੀਂ ਕੀ ਹੋ ਰਿਹਾ ਦਰਿਆ ਦੇ ਵਿੱਚ।
ਤੁਹਾਨੂੰ ਇਸ ਤਰ੍ਹਾਂ ਲੱਗਦਾ ਬਿਨਾਂ ਪੈਸਾ ਲਾਏ ਤੋਂ, ਬਿਨਾਂ ਮਿੱਟੀ ਪਾਏ ਤੋਂ, ਤੁਸੀਂ ਦੱਸ ਰਹੇ ਹੋ ਵੀ ਪੈਸੇ ਕਰੋੜਾਂ ਰੁਪਏ ਲਾ ਦਿੱਤਾ, ਤੇ ਬੰਨ ਤਾਂ ਫਿਰ ਦੁਬਾਰਾ ਟੁੱਟਣੇ ਹੀ ਟੁੱਟਣੇ ਆ ਜਦੋਂ ਪੈਸਾ ਲਾਇਆ ਹੀ ਨਹੀਂ, ਇਸ ਹਿਸਾਬ ਨਾਲ ਤੁਸੀਂ ਦੱਸ ਰਹੇ ਹੋ।
ਬੰਨ੍ਹ ਦੇ ਉੱਤੇ ਜਿਹੜੀ ਮਿੱਟੀ ਪਾਈ ਆ, ਜਿਹੜੀ ਹੁਣ ਇਸ ਟਾਈਮ ਪਾਈ ਆ, ਸਾਡੇ ਇਲਾਕੇ ਨੇ, ਸਾਡੇ ਕੁਝ NRI ਭਰਾਵਾਂ ਨੇ, ਕੁਝ ਬਾਬਾ ਜੀ ਨੇ ਸਹਿਯੋਗ ਕੀਤਾ ਨਾਲ।
ਬਾਬਾ ਜੀ?
ਬਾਬਾ ਬਲਵੀਰ ਸਿੰਘ ਸੀਚੇਵਾਲ ਨੇ।
ਸੀਚੇਵਾਲ।
ਮਸ਼ੀਨਰੀ ਉਹਨਾਂ ਨੇ ਦਿੱਤੀ ਆ, ਤੇਲ ਪਿੰਡਾਂ ਵਾਲਿਆਂ ਨੇ ਦਿੱਤਾ, ਕੁਝ NRI ਭਰਾਵਾਂ ਨੇ ਸਾਡਿਆਂ ਨੇ ਦਿੱਤਾ। ਉਹਦੇ ਉੱਤੇ ਅਸੀਂ ਕੁਝ ਮਿੱਟੀ ਪਾ ਦਿੱਤੀ ਆ, ਜਿਹੜਾ ਕਿ ਇੱਕ ਮਢਾਲਾ ਛੰਨਾ ਪਿੰਡ ਆ, ਉੱਥੇ ਬੰਨ੍ਹ ਦੇ ਉੱਤੇ ਨਜਾਇਜ਼ ਕਬਜ਼ੇ ਹੋਏ, ਆਬਾਦੀ ਹੋ ਗਈ ਆ, ਉਹ ਮਿੱਟੀ ਨਹੀਂ ਪਾਉਣ ਦੇ ਰਹੇ। ਜੇ ਉਹ ਪਾਣੀ ਕੱਲ੍ਹ ਨੂੰ ਉਨਾ ਪਾਣੀ ਆ ਜਾਂਦਾ, ਉੱਥੋਂ ਪਾਣੀ ਐਟੋਮੈਟਿਕ ਹੀ ਦਰਿਆ ਬੰਨ੍ਹ ਉੱਤੋਂ ਉਛਲ ਜਾਣਾ। ਕੁਛ ਬੰਨ੍ਹ ਨੂੰ ਅਸੀਂ ਲਗਭਗ 3 ਕਿਲੋਮੀਟਰ ਨੂੰ ਅਸੀਂ ਸਾਰੇ ਨੂੰ ਕਵਰ ਕਰ ਲਿਆ, ਆਪ ਖੁਦ ਲੋਕਾਂ ਨੇ, ਸਰਕਾਰ ਨੇ ਨਹੀਂ, ਲੋਕਾਂ ਨੇ ਤੇ ਸੇਵਾਦਾਰਾਂ ਨੇ। ਪਰ ਜਿਹੜੀ ਜਿੱਥੇ ਉਹ ਕਬਜ਼ੇ ਹੋਏ ਆ, ਉੱਥੇ ਕੋਈ ਵੀ ਸਰਕਾਰ ਵੱਲੋਂ ਜਾਂ ਮਹਿਕਮੇ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਰਿਹਾ ਜਾਂ ਨਾ ਉਹਨੂੰ ਉਠਾਇਆ ਜਾ ਰਿਹਾ। ਬੰਨਾਂ ਦੇ ਉੱਤੇ ਪੱਕੇ ਮਕਾਨ ਬਣਾ ਕੇ ਬੈਠ ਗਏ ਆ, ਪਸ਼ੂ ਬੰਨ੍ਹਦੇ ਆ, ਬੰਨ੍ਹ ਖਰਾਬ ਹੋ ਰਹੇ ਆ।